ਕਈ ਵਾਰੀ ਕਹਿੰਦਾ ਨਾ, ਕਈ ਕਹਿੰਦੇ ਨੇ ਜੀ ਸਾਰਾ ਪੰਜਾਬ ਮੋਨਾ ਹੋ ਗਿਆ ਜੀ, ਸਾਰਾ ਪੰਜਾਬ ਰੋਡਾ ਹੋ ਗਿਆ ਜੀ, ਪੰਜਾਬ ਨਸ਼ਿਆਂ ਦੀ ਮਾਰ ਥੱਲੇ ਆ ਗਿਆ ਜੀ। ਕਈ ਕਹਿੰਦੇ ਨੇ ਪੰਥ ਦਾ ਕੀ ਬਣੂਗਾ? ਉਹ ਪੰਥ ਦਾ ਕੀ ਬਣੂਗਾ? ਉਹ ਜਿਸ ਪੰਥ ਦੀਆਂ ਨੀਹਾਂ ਵਿੱਚ, ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਉਹ ਜਿਸ ਪੰਥ ਦੀਆਂ ਨੀਹਾਂ ਵਿੱਚ ਦਸਵੇਂ ਪਾਤਸ਼ਾਹ ਦੇ ਪੁੱਤਰਾਂ ਦੇ ਚਾਰ ਸੀਸ ਲੱਗੇ ਹੋਣ, ਜਿਸ ਪੰਥ ਦੀਆਂ ਕੰਧਾਂ ਸਿੰਘਾਂ ਸ਼ਹੀਦਾਂ ਦੇ ਸਿਰਾਂ ਨਾਲ ਬਣੀਆਂ ਹੋਣ, ਉਹ ਜਿਸ ਪੰਥ ਦਾ ਛੱਤ ਪਾਉਣ ਲੱਗਿਆਂ ਸਤਿਗੁਰੂ ਗੁਰੂ ਤੇਗ ਬਹਾਦਰ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੀਸ ਲੱਗੇ ਹੋਣ, ਓਏ ਉਸ ਸਿੱਖੀ ਦੇ ਮਹਿਲ ਦੀ ਕਦੀ ਢਹਿੰਦੀ ਕਲਾ ਹੋ ਸਕਦੀ ਖਾਲਸਾ ਜੀ? ਉਹ ਮਨਾਂ ਵਿੱਚ ਝਾਤੀ ਮਾਰੋ ਓਏ, ਜਿਸ ਪੰਥ ਦਾ ਵਾਰਸ ਬਾਜਾਂ ਵਾਲਾ ਹੋਵੇ ਉਸ ਪੰਥ ਦੀ ਕਦੇ ਢਹਿੰਦੀ ਕਲਾ ਹੋ ਸਕਦੀ ਹੈ? ਉਹ ਪੰਥ ਦੀ ਤਾਂ ਚੜ੍ਹਦੀ ਕਲਾ ਰਹਿਣੀ ਹੈ। ਉਹ ਸਿੰਘਾਂ ਮਾਰੋ ਮਨਾਂ 'ਚ ਝਾਤੀਆਂ ਓਏ, ਅੱਜ ਜੋ ਅਸੀਂ ਸਿੱਖੀ ਤੋਂ ਦੂਰ ਹੁੰਦਾ ਜਾ ਰਿਹਾ, ਕਦੀ ਸੋਚਿਆ ਤੁਹਾਡਾ ਕੀ ਬਣੂਗਾ? ਗੁਰਦੇਵ ਲੱਗੇ ਕਹਿਣ, ਜਦੋਂ ਮੇਰੇ ਪਿਤਾ ਪਰਮੇਸ਼ਰ ਨੇ ਆਖਿਆ ਤੈਨੂੰ ਆਪਣਾ ਪੁੱਤ ਬਣਾ ਕੇ ਭੇਜ ਰਿਹਾ, ਮਾਫ ਕਰਨਾ, ਮੈਂ ਦੋਵੇਂ ਹੱਥ ਜੋੜ ਕੇ ਤੇ ਸੀਸ ਨਿਵਾ ਦਿੱਤਾ। ਸਤ ਬਚਨ ਜੀ, ਆ ਮੇਰੇ ਪਿਤਾ ਜੀ, ਪੰਥ ਵੈਸਾ ਚੱਲੇਗਾ ਜੈਸਾ ਤੁਸੀਂ ਚਾਹੁੰਦੇ ਹੋ, ਪਰ ਪੰਥ ਮੇਰਾ ਚਲਾਇਆ ਨਹੀਂ ਚੱਲਣਾ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਜੇਕਰ ਕਰੋਗੇ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਖਾਲਸਾ ਜੀ। ਜੇਕਰ ਕਰੋਗੇ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਖਾਲਸਾ। ਜੇਕਰ ਕਰੋਗੇ ਸਹਾਇਤਾ ਸੱਚੇ ਠੰਡ ਪਇਓ ਮੈਂ ਜੋਰ ਕਰ ਬਚਨ ਕਰਾਂ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ ਉਹ ਜਬ ਤੁਮ ਹੋਤ ਸਹਾਏ।
ਆਖਿਆ ਜੀ ਪੰਥ ਮੇਰਾ ਚਲਾਇਆ ਨਹੀਂ ਚੱਲਣਾ, ਇਹ ਮੇਰਾ ਚਲਾਇਆ ਨਹੀਂ ਚੱਲਣਾ, ਪਰ ਚੱਲੇਗਾ ਵੈਸਾ ਹੀ ਜੈਸਾ ਤੁਸੀਂ ਚਾਹੁੰਦੇ ਹੋ, ਪਰ ਤੁਹਾਡੀ ਸਹਾਇਤਾ ਤੋਂ ਬਿਨਾਂ, ਤੁਹਾਡੀ ਕਿਰਪਾ ਤੋਂ ਬਿਨਾਂ ਇਹ ਪੰਥ ਚੱਲਣਾ ਨਹੀਂ। ਆਖਿਆ ਮੇਰੇ ਪਿਤਾ ਪਰਮੇਸ਼ਰ ਨੇ ਆਖਿਆ ਦੁਸ਼ਟ ਦਮਨ, ਜਾਓ ਦੁਸ਼ਟ ਦਮਨ, ਮੈਂ ਹਮੇਸ਼ਾ ਤੇਰੇ ਅੰਗ ਸੰਗ ਰਹਾਂਗਾ, ਮੇਰੇ ਦੋਵੇਂ ਹੱਥ ਤੇਰੇ ਸਿਰ ਤੇ ਰਹਿਣਗੇ। ਉਹ ਜਿਹਦੇ ਤੇ ਗੋਬਿੰਦ ਸਿੰਘ ਦੀ ਨਜ਼ਰ, ਉਹਦੇ ਤੇ ਅਕਾਲ ਪੁਰਖ ਦੀ ਨਜ਼ਰ। ਖਾਲਸਾ ਜੀ। ਆਖਿਆ ਚੱਕੋ, ਚੱਕੋ ਤਲਵਾਰ, ਚੱਕੋ ਤਲਵਾਰ ਤੇ ਸੋਧੋ ਜਾ ਕੇ ਜ਼ੁਲਮ ਜ਼ਾਲਮਾਂ ਨੂੰ। ਪਾਤਸ਼ਾਹ ਲੱਗੇ ਕਹਿਣ ਗਰੀਬ ਨਵਾਜ, ਅੱਜ ਤਾਂ ਤਲਵਾਰ ਦੀ ਬਖਸ਼ਿਸ਼ ਕੀਤੀ ਨਾ, ਭੁੱਖਿਆਂ ਤੋਂ ਖੰਡੇ ਵੱਜਣੇ ਨਹੀਂ। ਛੇ ਛੇ ਮਹੀਨੇ ਦੀਆਂ ਭੁੱਖਾਂ ਦੇ ਮਾਰੇ ਸਿੱਖ ਲੜਦੇ ਰਹੇ ਨੇ। ਗਰੀਬ ਨਵਾਜ ਦਾ ਕੰਮ ਬਹੁਤ ਵੱਡਾ ਹੈ, ਜਿੱਥੇ ਤੇਗ ਦੀ ਬਖਸ਼ਿਸ਼ ਕੀਤੀ, ਇੱਕ ਬਖਸ਼ਿਸ਼ ਹੋਰ ਵੀ ਕਰਦੇ ਆ। ਪਾਤਸ਼ਾਹ ਕਹਿੰਦੇ ਸਿੱਖੋ ਅਸੀਂ ਚਾਰ ਵਾਰ ਲੈ ਕੇ ਆਏ ਸਾਂ, ਚਾਰ ਵਾਰ, ਚਾਰ ਵਾਰ ਲੈ ਕੇ ਆਏ ਸਾਂ ਪਿਤਾ ਪਰਮੇਸ਼ਰ ਪਾਸੋਂ। ਕਿਹੜੇ ਕਿਹੜੇ ਜੀ? ਅੱਜ ਆ ਰਿਹਾ ਸਾਂ ਰਸਤੇ ਦੇ ਵਿੱਚ ਜੀ, ਥਾਂ ਥਾਂ ਤੇ ਲੰਗਰ ਲੱਗੇ ਨੇ ਜੀ, ਕਈਆਂ ਨੂੰ ਥਾਂ ਨਹੀਂ ਮਿਲੀ ਤੇ ਖਿਤਾਨ ਹੀ ਸਾਫ਼ ਕਰ ਕਰਕੇ ਲੰਗਰ ਲਾਏ ਨੇ। ਵਾਹ ਕਲਗੀਆਂ ਵਾਲੇ ਆ, ਮਾਫ ਕਰਨਾ ਜੀ, ਆ ਬੜੇ ਬੜੇ ਹੋਟਲ ਬਣਾਏ ਨੇ ਲੋਕਾਂ ਨੇ, ਰੈਸਟੋਰੈਂਟ ਬਣਾਏ ਨੇ। ਮੇਰੇ ਖਿਆਲ ਹੈ ਕਿ ਜਿੱਥੇ ਲੋਕਾਂ ਨੂੰ ਇਨਕਮ ਟੈਕਸ ਦੇਣਾ ਪੈਂਦਾ ਗੌਰਮੈਂਟ ਨੂੰ, ਆ ਲੈ ਲਓ ਇਨਕਮ ਟੈਕਸ ਕਿੰਨਾ ਕੁ ਲਓਗੇ, ਇੱਥੇ ਥਾਂ ਥਾਂ ਤੇ ਲੰਗਰ ਚੱਲ ਰਹੇ ਨੇ। ਖਾਲਸਾ ਜੀ। ਆਖਿਆ ਜੀ ਜਿੱਥੇ ਤੇਗ ਦੀ ਕਿਰਪਾ ਕੀਤੀ, ਇੱਕ ਹੋਰ ਵੀ ਕਿਰਪਾ ਕਰ ਦਿਓ ਜੀ। ਭੁੱਖਿਆਂ ਤੋਂ ਖੰਡੇ ਵੱਜਣੇ ਨਹੀਂ, ਭੁੱਖਿਆਂ ਤੋਂ ਜੰਗ ਦੇ ਮੈਦਾਨ 'ਚ ਲੜਿਆ ਨਹੀਂ ਜਾਣਾ। ਕਿਰਪਾ ਕਰੋ ਗਰੀਬ ਨਵਾਜ, ਜਿੱਥੇ ਤੇਗ ਦੀ ਬਖਸ਼ਿਸ਼ ਕੀਤੀ ਹੈ। ਤੇਗ ਤੇਗ ਜਗ ਮੈਂ ਦੋ ਚੱਲੈ, ਰਖ ਆਪ ਮੋਇ ਅਵਰ ਨ ਦਲੈ। ਜਿੱਥੇ ਜੀ ਤੇਗ ਦੀ ਬਖਸ਼ਿਸ਼ ਕੀਤੀ ਉੱਥੇ ਦੇਗ ਚੱਲੇ। ਆਖਿਆ ਤਥਾਸਤੂ, ਜਾਓ ਦੁਸ਼ਟ ਦਮਨ ਐਸਾ ਹੋਏਗਾ। ਪਾਤਸ਼ਾਹ ਕਹਿੰਦੇ ਦੂਜਾ ਵਰ ਕਿਹੜਾ ਮੰਗਿਆ? ਮੇਰੇ ਪਿਤਾ ਪਰਮੇਸ਼ਰ ਜਿਹੜੇ ਕੰਮ ਲਈ ਮੈਨੂੰ ਮਾਤ ਲੋਕ ਦੀ ਧਰਤੀ ਤੇ ਭੇਜਿਆ ਜਾ ਰਿਹਾ ਹੈ, ਇਸ ਧਰਮ ਦੇ ਵਾਸਤੇ ਮੇਰਾ ਸਾਰਾ ਸਰਬੰਸ ਜੇ ਸ਼ਹੀਦ ਹੋ ਜਾਏ, ਮਾਫ ਕਰਨਾ ਮੇਰੀਆਂ ਅੱਖਾਂ ਸੱਜਲ ਨਹੀਂ ਹੋਣੀਆਂ ਚਾਹੀਦੀਆਂ। ਹਾਂਜੀ, ਮਾਫ ਕਰਨਾ ਜੀ। ਆਖਿਆ ਤਥਾਸਤੂ। ਉਹ ਚਾਰਾਂ ਪੁੱਤਾਂ ਦਾ ਸ਼ਹੀਦ ਹੋ ਜਾਣਾ ਤੇ ਰਾਏਕੋਟ ਦੇ ਇਲਾਕੇ ਵਿੱਚ ਨੂਰਾ ਮਾਹੀ ਦੇ ਪਾਸ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲਣੀ, ਵੱਡੇ ਤੇ ਅੱਖਾਂ ਦੇ ਸਾਹਮਣੇ ਚਮਕੌਰ ਸਾਹਿਬ ਸ਼ਹੀਦ ਹੋ ਗਏ ਸਨ। ਇੱਥੇ ਗੁਰਦੇਵ ਦਾ ਅਰਦਾਸ ਕਰਨਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ ਜੀ। ਉਹ ਸਮਾਂ ਸੀ ਜੀ। ਸਭ ਕੁਛ ਤੇਰਾ ਜੀ, ਮੈਂ ਕਿਛ ਨਹੀਂ ਜੀ, ਮੈਂ ਕਿਛ ਨਹੀਂ। ਸਭ ਕੁਛ ਤੇਰਾ ਜੀ, ਮੈਂ ਕਿਛ ਨਹੀਂ, ਮੈਂ ਕਿਛ ਨਹੀਂ। ਸਭ ਕੁਛ ਤੇਰਾ ਜੀ, ਮੈਂ ਕਿਛ ਨਹੀਂ ਜੀ, ਮੈਂ ਕਿਛ ਨਹੀਂ। ਸਭ ਕੁਛ ਤੇਰਾ ਜੀ, ਮੈਂ ਕਿਛ ਨਹੀਂ, ਮੈਂ ਕਿਛ ਨਹੀਂ। ਰੋਇਆ ਰੱਬ ਤਰਲੋਕੀ ਕੰਬ ਉੱਠੀ, ਰੋਇਆ ਰੱਬ ਤਰਲੋਕੀ ਕੰਬ ਉੱਠੀ, ਜਦੋਂ ਵਾਰਿਆ ਗਿਆ ਪਰਿਵਾਰ ਤੇਰਾ। ਕਿਤੇ ਚੜ੍ਹ ਗਏ ਮੌਤ ਦੀ ਅਜੀਤ ਘੋੜੀ, ਕਿਤੇ ਜੂਝਦਾ ਡਿੱਠਾ ਚੁਚਾਰ ਤੇਰਾ। ਕਿਤੇ ਫਤਿਹ ਬੁਲਾ ਗਏ ਫਤਿਹ ਸਿੰਘ ਜੀ, ਕਿਤੇ ਗੱਜਦਾ ਯੋਰਾਵਰ ਤੇਰਾ। ਉਦੋਂ ਹੱਸ ਕੇ ਕਹਿਣ ਦਸ਼ਮੇਸ਼ ਲੱਗੇ, ਉਦੋਂ ਹੱਸ ਕੇ ਕਹਿਣ ਦਸ਼ਮੇਸ਼ ਲੱਗੇ, ਤੇ ਮੇਰੇ ਸ਼ਹਿਨਸ਼ਾਹ ਮੈਂ ਸ਼ੁਕਰ ਗੁਜ਼ਾਰ ਤੇਰਾ। ਭਾਣੇ ਨੂੰ ਮੰਨਦਾ ਰਹਿ ਸਤਿਗੁਰੂ ਜੀ ਮਿੱਠਾ ਕਰਕੇ, ਭਾਣੇ ਨੂੰ ਮੰਨਦਾ ਰਹਿ ਸਤਿਗੁਰੂ ਜੀ ਮਿੱਠਾ ਕਰਕੇ।
ਤੇਰਾ ਕੀ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ। ਕਿਸੇ ਦਾ ਇੱਕ ਮਰ ਜਾਏ, ਉਮਰਾਂ ਦੇ ਰੋਣੇ ਨਹੀਂ ਮੁੱਕਦੇ। ਖਾਲਸਾ ਜੀ, ਸਾਰਾ ਸਰਬੰਸ ਵਾਰ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਪੁੱਜਣਾ। ਸੱਜਣੋ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਮਾਫ ਕਰਨਾ ਜੀ, ਲੱਖਾਂ ਦੀ ਗਿਣਤੀ ਦੀਆਂ ਸੰਗਤਾਂ ਦੇ ਇਕੱਠ ਵਿੱਚ ਪੁੱਛਣਾ, ਕਲਗੀਆਂ ਵਾਲਿਆ, ਅੱਜ ਚੜ੍ਹਦੀ ਜਵਾਨੀ ਅਜੀਤ ਸਿੰਘ ਜੁਝਾਰ ਸਿੰਘ ਵਰਗੇ ਪੁੱਤਰ ਨਜ਼ਰ ਨਹੀਂ ਆਉਂਦੇ। ਹੁਣ ਤਾਂ ਵਿਆਹੁਣ ਵਰਨ ਜੋਗੇ ਹੋ ਗਏ ਸਨ। ਮਾਫ ਕਰਨਾ ਜੀ, ਅੱਜ ਦੁੱਧ ਚੁੰਘਦੇ ਫਤਿਹ ਸਿੰਘ ਜੋਰਾਵਰ ਸਿੰਘ ਨਜ਼ਰ ਨਹੀਂ ਆਉਂਦਾ। ਲੱਖਾਂ ਦੀ ਗਿਣਤੀ 'ਚ ਤੁਹਾਡੇ ਬਾਪੂ ਨੇ ਬਾਂਹ ਖੜੀ ਕਰਕੇ ਕਿਹਾ ਸੀ, ਉਹ ਧੀਆਂ ਭੈਣਾਂ ਵਾਲੇ ਆ। ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਉਹ ਧੀਆਂ ਭੈਣਾਂ ਵਾਲੇ ਆ। ਦੁਨੀਆ ਦੇ ਲੋਕੀ ਧੀਆਂ ਦੇ ਕੇ ਜਵਾਈ ਸਹੇੜਦੇ ਨੇ, ਠੀਕ ਹੈ ਜੀ। ਦੁਨੀਆ ਦੇ ਲੋਕੀ ਧੀਆਂ ਦੇ ਕੇ ਜਵਾਈ ਸਹੇੜਦੇ ਨੇ, ਉਹ ਦੁਨੀਆ ਦੇ ਲੋਕੀ ਭੈਣਾਂ ਦੇ ਕੇ ਜੀਜੇ ਜਾਂ ਭਣਵਈਏ ਸਹੇੜਦੇ ਨੇ। ਉਹ ਧੰਨ ਬਾਜਾਂ ਵਾਲਾ ਓਏ, ਜਿਹਨੇ ਆਪਣੇ ਪੁੱਤ ਕੁਰਬਾਨ ਕਰਕੇ ਸਿੱਖਾਂ ਨੂੰ ਸਹੇੜਿਆ। ਗੱਲ ਦਾ ਜੀ, ਉਹ ਜਿਹਨੇ ਆਪਣੇ ਪੁੱਤ ਕੁਰਬਾਨ ਕਰਕੇ ਸਿੱਖਾਂ ਨੂੰ ਸਹੇੜਿਆ। ਸੱਜਣਾ, ਤੁਸੀਂ ਕਿਹਨੂੰ ਸਹੇੜਿਆ? ਉਹ ਤੁਸੀਂ ਕਿਹਨੂੰ ਸਹੇੜਿਆ? ਮਾਫ ਕਰਨਾ, ਸਾਰਾ ਸਰਬੰਸ ਵਾਰ ਕੇ ਨੇਤਰਾਂ ਚੋਂ ਇੱਕ ਹੰਝੂ ਨਾ ਕੇਰਨਾ। ਆਖਿਆ ਸੀ ਮੇਰੇ ਪਿਤਾ ਪਰਮੇਸ਼ਰ ਤੇ ਮੇਰਾ ਸਾਰਾ ਪਰਿਵਾਰ ਵਾਰਿਆ ਜਾਏ। ਮਾਫ ਕਰਨਾ, ਮੇਰੀਆਂ ਅੱਖਾਂ 'ਚ ਸੱਜਲ ਨਹੀਂ ਹੋਣੀਆਂ ਚਾਹੀਦੀਆਂ। ਤੀਜਾ ਨੰਬਰ ਤੇ ਵਰ ਮੰਗਿਆ, ਗਰੀਬ ਨਵਾਜ ਨਮੋ ਮੰਤਰ ਜੰਤਰੰਗ ਨਮੋ ਤੰਤਰ ਤੰਤਰੰਗ। ਮੇਰੇ ਤਾਂ ਕਿਸੇ ਦੇ ਜਾਦੂ ਤੇ ਤਵੀਤ ਟੂਣੇ ਦਾ, ਉਹ ਜਿਹੜੇ ਅੱਜ ਕੱਲ੍ਹ ਕਰਦੇ ਨੇ ਜੀ, ਕਿਸੇ ਦਾ ਜਾਦੂ ਦਾ ਅਸਰ ਨਹੀਂ ਹੋਣਾ ਚਾਹੀਦਾ। ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣਾ। ਖਾਲਸਾ ਜੀ, ਸਮਾਂ ਆਗਿਆ ਨਹੀਂ ਦਿੰਦਾ ਜੀ। ਦੱਖਣ ਨੰਦੇੜ ਦੀ ਧਰਤੀ ਤੇ ਪੁੱਜਣਾ। ਮਾਫ ਕਰਨਾ, ਮੱਸਿਆ ਦਾ ਦਿਹਾੜਾ ਸੀ ਤੇ ਚਲੀਆ ਕੱਟਦਾ ਫਿਰਦਾ ਸੀ। ਮਹਾਰਾਜ ਨੇ ਤੇ ਬਾਗ 'ਚ ਜਾਣਾ, ਘੋੜੇ ਛੱਡ ਦੇਣੇ, ਮਾਫ ਕਰਨਾ, ਸਮਾਂ ਆਗਿਆ ਨਹੀਂ ਦਿੰਦਾ ਜੀ। ਖਾਲਸੇ ਨੇ ਮਾਫ ਕਰਨਾ, ਬਾਗ ਦੇ ਨਾਲ ਫਲ ਫਲ ਤੋੜ ਕੇ ਖਾਣੇ, ਬਾਗ ਉਜਾੜ ਦੇਣਾ। ਇੱਕ ਪਾਸੇ ਨਾ ਕੋਈ ਬੱਕਰੇ ਬੱਕਰੀਆਂ ਵੀ ਬੰਨੇ ਸਨ। ਮਾਫ ਕਰਨਾ ਖਾਲਸਾ ਜੀ, ਗੁਰੂ ਕੇ ਲਾਲਾਂ ਨੇ, ਸਿੰਘਾਂ ਨੇ ਬੱਕਰੇ ਝਟਕਾ ਦੇਣੇ ਤੇ ਜਾ ਕੇ ਨਾ, ਇਹਦਾ ਪਹਿਲਾ ਨਾਮ ਮਾਧੋ ਦਾਸ ਬੈਰਾਗੀ ਵੀ ਸੀ, ਉਦੋਂ ਪਹਿਲਾਂ ਲਕਸ਼ਮਣ ਦਾਸ ਬੈਰਾਗੀ ਵੀ ਸੀ। ਜਰਾ ਧਿਆਨ ਦੇਣਾ ਪਵੇਗਾ ਜੀ। ਇਹ ਗੋਦਾਵਰੀ ਦੇ ਕੰਢੇ ਤੇ ਕੁਚਲੀਆ ਵਗੈਰਾ ਕੱਟਦਾ ਪਿਆ ਜੀ। ਜਾ ਕੇ ਤੇ ਸੇਵਕਾਂ ਨੇ ਆਖਿਆ, ਚੇਲਾਂ ਨੇ ਆਖਿਆ, ਸਾਈਂ ਜੀ ਨੇਰ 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 ਜੀ ਨੇਰ। ਆਖਿਆ ਕੀ ਗੱਲ? ਬਾਗ ਉਜਾੜ ਦਿੱਤਾ, ਬਾਗ ਉਜਾੜ ਦਿੱਤਾ। ਮਾਫ ਕਰਨਾ, ਇੱਕ ਕੋਈ ਮਹਾਂਪੁਰਸ਼ ਆਏ ਨੇ, ਬੱਕਰੇ ਵੀ ਝਟਕਾਤੇ ਨੇ। ਸਾ ਹੁਣ ਇਹੋ ਜਿਹੇ ਸਮੇਂ ਤੇ ਚਲੀਆ ਕਟੀਂਦਾ ਹੋਵੇ। ਇਹਨਾਂ ਬੜਾ ਬੜਾ ਵੀਰ ਬਸ ਕੀਤੇ ਸਨ। ਮੈਂ ਤਾਂ ਦੱਸਦਾ ਹੁਣ, ਬਾਗ ਉਜੜਿਆ ਵੇਖ ਕੇ ਇਹਦਾ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪੁੱਜਣਾ। ਇੱਕ ਪਲੰਗਾ ਬਣਾਇਆ ਸੀ ਮਹਾਰਾਜ, ਉਹਦੇ ਪਲੰਗੇ ਤੇ ਬੈਠੇ। ਇਹਦੇ ਵੀਰ ਬੱਸ 'ਚ ਕੀਤੇ ਸਨ, ਕੋਈ ਮੰਤਰ ਮੁੰਤਰ ਪੜ੍ਹਨੇ ਨੇ। ਵੀਰਾਂ ਨੇ ਪਲੰਗਾ ਚੱਕਣਾ ਤੇ ਉਲਟਾ ਕਰ ਦੇਣਾ, ਪਲੰਗੇ ਤੇ ਬੈਠਾ ਬੰਦਾ ਥੱਲੇ ਤੇ ਪਲੰਗਾ ਸਿਰ ਤੇ ਘੁੰਮੀ ਜਾਣਾ ਤੇ ਇਹਨੇ ਹੱਸੀ ਜਾਣਾ। ਉਹ ਬੰਦਿਆ, ਇੱਥੇ ਪਲੰਗਾ ਕੀ ਕਿੱਥੇ ਹਿੱਲ ਜੂਗਾ, ਇੱਥੇ ਪਲੰਗਾ ਕਿੱਥੇ ਹਿੱਲ ਜੂਗਾ? ਆਇਆ ਬੰਦਾ ਸਿੰਘ, ਆ ਕੀ ਕੀਤਾ ਜੇ? ਬੱਕਰੇ ਝਟਕਾ ਤੇ ਬਾਗ ਉਜਾੜ ਦਿੱਤਾ। ਸਮਾਂ ਥੋੜਾ ਜੀ, ਗੱਲ ਬਹੁਤ ਲੰਬੀ ਆ। ਆ ਕੀ ਕੀਤਾ ਜੇ? ਮਹਾਰਾਜ ਨੇ ਕੀ ਹੋ ਗਿਆ, ਤੇਰੇ ਢਿੱਡ 'ਚ ਕੀ ਵੱਟ ਪੈ ਗਿਆ? ਇਹਨੇ ਆਖਿਆ ਜੀ ਮੇਰਾ ਸਾਰਾ ਡੇਰਾ ਪਵਿੱਤਰ ਹੋ ਗਿਆ, ਬੱਕਰੇ ਝਟਕਾਤੇ ਨੇ। ਦਸਵੇਂ ਪਾਤਸ਼ਾਹ ਨੇ ਆਖਿਆ ਬੱਕਰੇ ਤੇ ਉਹ ਪਰਲੀ ਗੁੱਠੇ ਝਟਕਾਏ ਨੇ, ਇੱਥੇ ਤਾਂ ਕੋਈ ਬੱਕਰਾ ਨਹੀਂ ਝਟਕਾਇਆ, ਆ ਅਸੀਂ ਤਾਂ ਇੱਥੇ ਬੈਠੇ ਆ। ਇਹਨੇ ਆਖਿਆ ਜੀ ਝਟਕਾਏ ਤੇ ਡੇਰੇ ਵਿੱਚ ਨੇ। ਦਸਵੇਂ ਪਾਤਸ਼ਾਹ ਨੇ ਆਖਿਆ ਜਾਤ ਦਾ ਰਾਜਪੂਤ ਹੋ ਕੇ ਆਹ ਜਾਤ ਨੂੰ ਕਲੰਕ ਕਿਉਂ ਲਾਨਾ? ਇਹਨਾਂ ਬੱਕਰਿਆਂ ਦਾ ਫਿਕਰ ਆ, ਇੱਕ ਪਾਸੇ ਹਿੰਦੁਸਤਾਨ ਦੀ ਇੱਜ਼ਤ ਲੁੱਟੀ ਜਾ ਰਹੀ ਆ। ਸੱਜਣੋ, ਸ਼ਾਮ ਦਾ ਮਹਾਰਾਜ ਦਸਵੇਂ ਪਾਤਸ਼ਾਹ ਦੀ ਪਰਸਨੈਲਿਟੀ ਨੂੰ ਬਿਆਨ ਕੀਤਾ ਜੀ। ਕਲਗੀਧਰ ਪਾਤਸ਼ਾਹ ਨੇ ਖਾਲਸਾ ਜੀ ਇੱਕ ਤੂੜੀ ਚੂੜੀਦਾਰ ਪਜਾਮਾ ਪਹਿਨਿਆ ਹੋਇਆ ਜੀ, ਇੱਕ ਅਚਕਨ ਪਾਈ ਜੀ ਗੁਲਾਬੀ ਰੰਗ ਦਾ ਗੁਲਾਬ ਦਾ ਫੁੱਲ ਜੀ ਉਹ ਟੰਗਿਆ ਹੋਇਆ, ਮਾਫ ਕਰਨਾ, ਜੇਬ ਦੇ ਉੱਤੇ। ਸੀਸ ਦਾ ਕਲਗੀ ਵੇਖਣ ਵਾਲਿਆਂ ਨੂੰ ਲੱਗਦਾ ਜਿਵੇਂ ਕਿਸੇ ਖਾਸ ਵਲਾਇਤ ਦਾ ਬਾਦਸ਼ਾਹ ਹੋਵੇ ਖਾਲਸਾ ਜੀ।
ਰਾਜ ਮਾ ਰਾਜ ਜੋਗ ਮਾ ਜੋਗੀ, ਤਮ ਮਤ ਪਿਤਰ ਤੈ ਤੈ ਭਗਤ ਸੁਖ ਪਾਇਆ, ਨਾਨਕ ਗੁਰ ਕਾ ਕਿਨ ਅੰਤ ਨਾ ਪਾਇਆ।